ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕਣਕ ਤੇ ਝੋਨੇ ਦੀਆਂ ਵੀਡੀਓ ਬਹੁਤ ਜ਼ਿਆਦਾ ਦੇਖ ਰਹੇ ਹਾਂ ਵੀ ਕਣਕ ਦਾ ਰੇਟ ਆ ਜਿਹੜਾ ਬਹੁਤ ਤੇਜ਼ੀ ਨਾਲ ਵੱਧ ਚੁੱਕਿਆ ਗਾ, ਤੇ ਇਹਦੇ ਨਾਲ ਹੀ ਆਪਾਂ ਝੋਨੇ ਦੀ ਗੱਲ ਵੀ ਸੁਣਦੇ ਹਾਂ ਵੀ ਝੋਨਾ ਵੀ ਸਰਕਾਰਾਂ ਵੱਲੋਂ ਬੈਨ ਕੀਤਾ ਗਿਆ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਜੇ ਕਣਕ ਦੀ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਕਣਕ ਦਾ ਜਿਹੜਾ ਰੇਟ ਆ ਉਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈਗਾ। ਇਸ ਦੇ ਨਾਲ ਹੀ ਜਿਹੜੀ ਦੇਸ਼ ਦੀ ਕਣਕ ਦੀ ਸਟੋਰੇਜ ਆ ਉਹ ਬਹੁਤ ਜ਼ਿਆਦਾ ਘੱਟ ਆ ਪਿਛਲੇ ਸਮਿਆਂ ਦੇ ਨਾਲੋਂ ਸਰਕਾਰ ਕੋਲ। ਇਹਦੇ ਨਾਲ ਹੀ ਜਿਹੜਾ ਇਹਨਾਂ ਨੇ ਸਰਕਾਰ ਨੇ ਹੁਣ ਵਪਾਰੀਆਂ ਨੂੰ ਜਾਂ ਆਪਾਂ ਕਹਿ ਦਈਏ ਕਿਸੇ ਵੱਡੇ ਨੂੰ ਜਾਂ ਛੋਟੇ ਵਪਾਰੀਆਂ ਨੂੰ ਆਦੇਸ਼ ਜਾਰੀ ਕੀਤੇ ਨੇ ਵੀ ਜਿਵੇਂ ਪਿਛਲੇ ਸਮੇਂ ਦੇ ਵਿੱਚ ਪੰਜ ਲੱਖ ਮੈਟ੍ਰਿਕ ਟਨ ਜਿਹੜੀ ਉਹ ਕਣਕ ਸਟੋਰੇਜ ਕਰਕੇ ਰੱਖ ਸਕਦੇ ਸੀ, ਪਰ ਉਸ ਨੂੰ ਹੁਣ ਘਟਾ ਕੇ ਚਾਰ ਲੱਖ ਜਿਹੜੀ ਮੈਟ੍ਰਿਕ ਟਨ ਆ ਉਹ ਸਟੋਰੇਜ ਕਰ ਦਿੱਤੀ ਗਈ ਆ। ਜਿਹੜੀ ਲਿਮਟ ਹੁੰਦੀ ਹੈ ਇਹਦੀ ਰੱਖਣ ਦੀ, ਇੱਕ ਲੱਖ ਮੈਟ੍ਰਿਕ ਟਨ ਉਹ ਘਟਾ ਤੀ ਪਿਛਲੇ ਸਮੇਂ ਦੇ ਨਾਲੋਂ। ਅਤੇ ਇਸ ਦੇ ਨਾਲ ਹੀ ਜਿਹੜੇ ਪ੍ਰਾਈਵੇਟ ਕਣਕ ਦੀ ਖਰੀਦ ਕਰਦੇ ਨੇ ਵਪਾਰੀ ਜਾਂ ਕੋਈ ਹੋਰ, ਉਹਨਾਂ ਦੇ ਲਈ ਸਰਕਾਰ ਨੇ ਜਿਹੜੇ ਆਦੇਸ਼ ਇਹ ਜਾਰੀ ਕੀਤੇ ਨੇ, ਉਹਨਾਂ ਦੇ ਵਿੱਚ ਇਹ ਵੀ ਕਿਹਾ ਗਿਆ ਵੀ ਤੁਸੀਂ ਸਾਨੂੰ ਹਰ ਹਫ਼ਤੇ ਜਿਹੜਾ ਇਹ ਡਾਟਾ ਜਿਹੜਾ ਕਣਕ ਦੀ ਸਟੋਰੇਜ ਦਾ ਉਹ ਜ਼ਰੂਰੀ ਭੇਜਣਾ ਹੋਵੇਗਾ, ਤਾਂ ਜੋ ਜਿਹੜੀ ਪ੍ਰਾਈਵੇਟ ਖਰੀਦ ਆ ਉਹਦਾ ਸਰਕਾਰ ਨੂੰ ਪਤਾ ਲੱਗ ਸਕੇ ਵੀ ਕਿੰਨੀ ਕੁ ਪ੍ਰਾਈਵੇਟ ਜਿਹੜੀ ਖਰੀਦ ਆ ਉਹ ਕਣਕ ਦੀ ਹੋਈ ਹੈਗੀ। ਬਾਕੀ ਇਸ ਦੇ ਨਾਲ ਜਿਹੜਾ ਇਹ ਰੇਟ ਵਾਧਾ ਹੁੰਦਾ ਕਣਕ ਦਾ, ਇਹਦੇ ਨਾਲ ਜ਼ਿਮੀਂਦਾਰ ਨੂੰ ਕੋਈ ਬੜਾ ਵੱਡਾ ਵੱਡਾ ਫਾਇਦਾ ਨਹੀਂ ਹੋਣ ਵਾਲਾ ਹੁੰਦਾ। ਇਹ ਸਿਰਫ ਜਿਹੜੇ ਵਪਾਰੀ ਲੋਕ ਹੁੰਦੇ ਨੇ ਉਹਨਾਂ ਨੂੰ ਫਾਇਦਾ ਹੁੰਦਾ, ਕਿਉਂਕਿ ਉਹ ਜਿਵੇਂ ਹੁਣ ਪਹਿਲਾਂ ਸਟੋਰੇਜ ਜ਼ਿਆਦਾ ਕਰਕੇ ਰੱਖ ਲੈਂਦੇ ਨੇ, ਜਿਹੜੇ ਇਸ ਸਮੇਂ ਆ ਕੇ ਉਹ ਮਹਿੰਗੇ ਰੇਟ ਦੇ ਉੱਪਰ ਕਣਕ ਵੇਚੀ ਜਾਂਦੇ ਨੇਗੇ। ਜ਼ਿਮੀਂਦਾਰ ਨੂੰ ਕੋਈ ਬਾਹਲਾ ਵੱਡਾ ਨਹੀਂ ਫਾਇਦਾ ਹੁੰਦਾ, ਕਿਉਂਕਿ ਜ਼ਿਮੀਂਦਾਰ ਥੋੜ੍ਹੀ ਕਣਕ ਹੁੰਦੇ ਨੇ ਜਿਹੜੇ ਆਪਣੇ ਘਰੇ ਜ਼ਿਆਦਾ ਰੱਖਦੇ ਹੋਣਗੇ, ਬਾਕੀ ਤਾਂ ਆਪਦੀ ਲਿਮਟ ਦੇ ਵਿੱਚ ਹੀ ਕਣਕ ਰੱਖਦੇ ਹੁੰਦੇ ਨੇ, ਬੀਜ ਜੋਗਰੀ ਜਾਂ ਆਪਣੇ ਖਾਣ ਜੋਗਰੀ ਕਣਕ ਘਰੇ ਰੱਖੀ ਹੁੰਦੀ ਹੈ ਕਿਸਾਨਾਂ ਦੀ। ਅਤੇ ਸਰਕਾਰ ਕੋਲ ਇਸ ਦਾ ਸਟੋਕ ਘੱਟ ਹੋਣ ਦੇ ਕਾਰਨ ਤਾਂ ਹੀ ਇਹਦੇ ਰੇਟ ਜ਼ਿਆਦਾ ਕਣਕ ਦੇ ਇਸ ਵਾਰ ਵੱਧ ਚੁੱਕੇ ਨੇਗੇ। ਅਤੇ ਹੁਣ ਆਪਾਂ ਜੇ ਝੋਨੇ ਦੀ ਗੱਲ ਕਰੀਏ ਵੀ ਝੋਨਾ ਕਿੱਥੇ ਬੈਨ ਹੋ ਚੁੱਕਿਆ ਜਾਂ ਕਿਹੜੀ ਸਟੇਟ ਦੇ ਵਿੱਚ ਕਿਹੜਾ ਝੋਨਾ ਉਹ ਜਿਹੜਾ ਨਹੀਂ ਵਿਕੇਗਾ, ਸਰਕਾਰ ਨਹੀਂ ਖਰੀਦੇਗੀ। ਇਹ ਜਿਹੜਾ ਝੋਨਾ ਜ਼ਿਆਦਾਤਰ ਇਹ ਉੱਤਰ ਪ੍ਰਦੇਸ਼ ਦੀ ਜਿਹੜੀ ਸਰਕਾਰ ਆ ਉੱਥੇ ਇਹ ਬੈਨ ਕੀਤਾ ਗਿਆ, ਆਪਣੇ ਪੰਜਾਬ ਦੇ ਵਿੱਚ ਨਹੀਂ ਲੱਗਦਾ। ਇਹ ਜਿਹੜਾ ਇਹ ਝੋਨਾ ਸੱਠਾ ਝੋਨਾ ਇਹਨੂੰ ਕਹਿ ਦਿੰਦੇ ਨੇ ਵੀ ਛੇਤੀ ਪੱਕ ਕੇ ਤਿਆਰ ਹੁੰਦਾ ਜਿਹੜਾ, ਉਹ ਜਿਹੜੇ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਹੀ ਬੈਨ ਕੀਤਾ। ਆਪਣੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਆ ਜਿਹੜਾ ਇਹ ਝੋਨਾ ਬਹੁਤ ਘੱਟ ਤ ਪੱਧਰ 'ਤੇ ਲੱਗਦਾ, ਇਹ ਕੋਈ ਥੋੜ੍ਹੇ ਇਲਾਕੇ ਦੇ ਵਿੱਚ ਹੀ ਲੱਗਦਾ ਹੋਣਾ ਇਹ। ਇਹ ਸੱਠੇ ਝੋਨੇ ਦੇ ਜਿਹੜੇ ਬੈਨ ਹੋਣ ਦਾ ਇਹ ਸਭ ਤੋਂ ਵੱਡਾ ਕਾਰਨ ਹੈਗਾ ਵੀ ਇਹਦੇ ਵਿੱਚ ਜਿਹੜੇ ਆਪਾਂ ਨੂੰ ਸਰੀਰਕ ਤੱਤ ਮਿਲਣੇ ਹੁੰਦੇ ਨੇਗੇ ਖੁਰਾਕ ਦੇ ਰਾਹੀਂ, ਉਹ ਇਹ ਤੱਤ ਇਹਦੇ ਘ ਸੋਰੀ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਮਾਤਰਾ ਦੇ ਵਿੱਚ ਪਾਏ ਗਏ ਨੇ, ਕਿਉਂਕਿ ਇਹ ਇੱਕ ਥੋੜ੍ਹੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦਾ ਗਾ। ਇਸ ਲਈ ਇਹ ਤੱਤ ਨੇ ਜਿਹੜੇ ਇਹਦੇ ਵਿੱਚ ਪੂਰੇ ਨਹੀਂ ਹੁੰਦੇ, ਤਾਂ ਹੀ ਇਹ ਜਿਹੜੀ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਇਹ ਝੋਨਾ ਉੱਥੇ ਬੈਨ ਕੀਤਾ ਗਾ, ਕਿਉਂਕਿ ਇਹਦੇ ਨਾਲ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਹੈਗੀ। ਇਹ ਸੱਠ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦਾ ਅਤੇ ਨਾਲ ਹੀ ਫਿਰ ਉਹ ਉੱਤਰ ਪ੍ਰਦੇਸ਼ ਦੇ ਵਿੱਚ ਦੁਬਾਰੇ ਝੋਨਾ ਲਾ ਦਿੰਦੇ ਨੇ, ਜਿੱਥੇ ਪਾਣੀ ਦੀ ਲਾਗਤ ਵੱਧ ਜਾਂਦੀ ਹੈਗੀ।
ਅਤੇ ਸਰਕਾਰ ਨੇ ਜਿਹੜੇ ਸਖਤ ਆਦੇਸ਼ ਨੇ ਇਹਨਾਂ ਨੂੰ ਜਾਰੀ ਕੀਤੇ ਨੇ ਵੀ ਜੇ ਕੋਈ ਕਿਸਾਨ ਲਾਉਂਦਾ ਫੜਿਆ ਗਿਆ ਜਾਂ ਕੋਈ ਆੜ੍ਹਤੀਆ ਖਰੀਦਦਾ ਫੜਿਆ ਗਿਆ ਜਾਂ ਕੋਈ ਸੈਲਰ ਮਾਲਕ ਆ ਜਿਹੜਾ ਖਰੀਦਦਾ ਫੜਿਆ ਗਿਆ, ਤਾਂ ਉਹਨਾਂ ਦੇ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਪਰਚੇ ਵੀ ਕੀਤੇ ਜਾਣਗੇ ਉਹਨਾਂ ਦੇ ਉੱਪਰ, ਸਖਤ ਤੋਂ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਇਸ ਲਈ ਇਹ ਝੋਨਾ ਬੈਨ ਹੈਗਾ, ਇਹਨੂੰ ਨਾ ਲਾਇਆ ਜਾਵੇ। ਅਤੇ ਇਸ ਦੇ ਨਾਲ ਮੱਧ ਪ੍ਰਦੇਸ਼ ਦੀ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਐਲਾਨ ਕੀਤਾ ਵੀ ਝੋਨੇ ਦੀ ਬਦਲ ਦੇ ਤੁਸੀਂ ਕੋਈ ਹੋਰ ਫਸਲ ਲਾਉਣਾ ਚਾਹੁੰਦੇ ਹੋਗੇ ਤਾਂ ਉਹਨਾਂ ਦੇ ਜਿਹੜੇ ਬੀਜ ਨੇ ਸਰਕਾਰ ਵੱਲੋਂ ਮੁਫਤ ਮੁਹੱਈਆ ਕਰਵਾਏ ਜਾਣਗੇ, ਤਾਂ ਜੋ ਝੋਨੇ ਨੂੰ ਜਿਹੜਾ ਚੰਗੀ ਤਰ੍ਹਾਂ ਬੰਦ ਕੀਤਾ ਜਾਵੇ ਵੀ ਝੋਨਾ ਨਾ ਲੱਗੇ। ਬਾਕੀ ਪੰਜਾਬ ਅਤੇ ਹਰਿਆਣਾ ਦੇ ਵਿੱਚ ਹਜੇ ਤੱਕ ਸਰਕਾਰ ਵੱਲੋਂ ਕੋਈ ਇਹੋ ਜਿਹੀ ਅਪਡੇਟ ਨਹੀਂ ਆਈ ਜਿਹੜਾ ਝੋਨਾ ਵੀ ਪੂਰਨ ਤੌਰ 'ਤੇ ਜਿਹੜਾ ਬੈਨ ਕੀਤਾ ਗਿਆ ਵੀ ਲੱਗ ਹੀ ਨਹੀਂ ਸਕਦਾ ਜਾਂ ਕੋਈ ਕਾਰਵਾਈ ਹੋਊਗੀ ਲਗਾਉਣ 'ਤੇ। ਇਹੋ ਜਿਹੀ ਹਜੇ ਤੱਕ ਕੋਈ ਅਪ ਅਪਡੇਟ ਨਹੀਂ ਆਈ ਹੈ। ਜੇ ਆਈ ਵੀ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜੇ ਹੁਣ ਆਪਾਂ ਕਣਕ ਦੀ ਗੱਲ ਕਰਦੇ ਹਾਂ ਦੁਬਾਰੇ ਫੇਰ, ਤਾਂ ਇਸ ਵਾਰ ਕਣਕ ਵੱਧ ਤੋਂ ਵੱਧ ਆਪਣੀ ਜਿਹੜੀ ਸਟੋਰੇਜ ਉਹ ਕਰਕੇ ਰੱਖੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦਾ ਜਿਹੜਾ ਰੇਟ ਆ ਉਹ ਵਧਣ ਜਾ ਰਿਹਾ ਹੋਰ ਵੀ। ਧੰਨਵਾਦ ਜੀ ਵੀਡੀਓ ਦੇਖਣ ਲਈ।